ਮੈਨੂੰ ਅੱਜ ਮਜਬੂਰਨ ਨਸ਼ਿਆਂ ਦੇ ਤੇ ਅਮਨ ਕਾਨੂੰਨ ਦੇ ਜਿਹੜੀ ਅਵਸਥਾ ਹੈ, ਉਹ ਖਰਾਬ ਹੁੰਦੀ ਜਾ ਰਹੀ ਹੈ। ਉਹਦੇ ਆਪਾਂ ਸਾਰਿਆਂ ਨੇ ਅੱਜ ਦਾ ਇਹ ਵਿਸ਼ਾ ਜਿਹੜਾ ਹੈ, ਇਹ ਨਸ਼ਿਆਂ ਦੇ। ਪਿਆਰੇ ਸਾਥੀਓ, ਬੇਨਤੀ ਹੈ ਕਿ ਜਿਸ ਦਿਨ ਪੰਜਾਬ ਦੇ ਵਿੱਚ ਸਾਡੀ ਪਾਰਟੀ ਦੇ ਵੱਲੋਂ ਪੂਰੇ ਪੰਜਾਬ ਦੇ ਵਿੱਚ ਡੀਐਸਪੀ ਦੇ ਦਫ਼ਤਰ ਦੇ ਬਾਹਰ ਧਰਨੇ ਲੱਗ ਰਹੇ ਸਨ, ਤੇ ਉਸ ਟਾਈਮ ਮੈਨੂੰ ਪਤਾ ਲੱਗਾ ਕਿ ਸਾਡੇ ਸ਼ਹਿਰ ਦੇ ਵਿੱਚ ਇੱਕ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜਾ ਕਿ ਇੱਕ ਮੈਡੀਕਲ ਸਟੋਰ ਸੀ, ਮਾਤਰਾ ਦੇ ਵਿੱਚ ਕਾਫੀ ਮਤਲਬ ਨਸ਼ਾ ਫੜਿਆ ਗਿਆ। ਤੇ ਮੈਂ ਉਸ ਦਿਨ ਧਰਨੇ ਦੇ ਵਿੱਚ ਬੈਠਾ ਸੀ ਤੇ ਡਿਪਟੀ ਸਾਹਿਬ ਆਏ ਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਇਹ ਜਿਹੜੀ ਨਸ਼ਿਆਂ ਦੀ ਮਾਤਰਾ ਫੜੀ ਹੈ, ਇਹ ਇੱਕ ਸੌ ਅਠਾਸੀ ਦਾ ਤੁਸੀਂ ਪਰਚਾ ਕਰ ਦਿੱਤਾ ਹੈ, ਇਹ ਸ਼ਹਿਰ ਦੇ ਵਿੱਚ ਬਹੁਤ ਵੱਡਾ ਰੌਲਾ ਪੈ ਗਿਆ ਹੈ ਕਿ ਇਹ ਕੋਈ ਗੜਬੜ ਹੋਈ ਹੈ। ਤੇ ਉਹਨਾਂ ਨੇ ਮੈਨੂੰ ਦਿਖਾਇਆ ਕਿ ਨਹੀਂ, ਅਫਸਰਾਂ ਦੀ ਹਦਾਇਤਾਂ ਦੇ ਮੁਤਾਬਕ ਅਸੀਂ ਇੱਕ ਸੌ ਅਠਾਸੀ ਦਾ ਪਰਚਾ ਬਣਦਾ ਸੀ ਤੇ ਅਸੀਂ ਕਰ ਦਿੱਤਾ। ਮੈਂ ਉੱਥੇ ਇਹ ਵੀ ਬੇਨਤੀ ਕੀਤੀ ਸੀ ਕਿ ਧਰਨੇ ਦੇ ਵਿੱਚ ਕਿ ਜੇ ਇਸ ਤਰ੍ਹਾਂ ਨਸ਼ੇ ਜਿਹੜੇ ਜਿਸ ਤਰ੍ਹਾਂ ਸ਼ਹਿਰ ਦੇ ਵਿੱਚ ਨਸ਼ੇ ਚੱਲ ਰਹੇ ਨੇ ਔਰ ਪਤਾ ਲੱਗ ਰਿਹਾ ਆਮ ਸਮਾਜ, ਜਥੇਬੰਦੀਆਂ, ਸੇਵਾ ਜਿੰਨੇ ਵੀ ਲੋਕੀ ਕਰਨ ਵਾਲੇ ਨੇ ਜਾਂ ਪਾਰਟੀਆਂ ਦੇ ਸਾਰੇ ਲੀਡਰ, ਜਿਹੜਾ ਕਿਸਾਨ ਜਥੇਬੰਦੀਆਂ, ਸਾਰਿਆਂ ਨੇ ਇਹਦੀ ਬੜੀ ਨਿੰਦਣਯੋਗ ਗੱਲ ਕੀਤੀ। ਤੇ ਨਾਲ ਮੈਂ ਉੱਥੇ ਬੇਨਤੀ ਕੀਤੀ ਸੀ ਕਿ ਕਿਉਂ ਨਾ ਮੈਨੂੰ ਇਹ ਨਸ਼ਿਆਂ ਦੇ ਖਿਲਾਫ ਭੁੱਖ ਹੜਤਾਲ ਤੇ ਵੀ ਬਹਿਣਾ ਪਿਆ, ਮੈਂ ਬੈਠਾ। ਮੈਂ ਮੇਰੀ ਬੇਨਤੀ ਜਿਹੜੀ ਹੈ ਸ਼ਾਇਦ ਉੱਪਰ ਤੱਕ ਗਈ ਹੋਵੇ, ਕਿਉਂਕਿ ਮੈਂ ਇਹ ਸਾਰੇ ਮੈਸੇਜ ਵੀ ਲਾਏ ਸੀ ਤੇ ਮੇਰੀ ਸ਼ਾਇਦ ਬੇਨਤੀ ਉੱਪਰ ਤੱਕ ਸਰਕਾਰ ਤੱਕ ਪਹੁੰਚੀ ਹੋਵੇ। ਕੁਝ ਦਿਨ ਬਾਅਦ ਹੀ ਬਹੁਤ ਸੀਏ ਸਟਾਫ ਨੇ ਸਾਡੇ ਟਾਂਡੇ ਦੇ ਵਿੱਚ ਆ ਕੇ ਇੱਕ ਬਹੁਤ ਵੱਡੀ, ਉਸੇ ਚਾਰ ਪੰਜ ਦਿਨ ਬਾਅਦ ਹੀ ਬਹੁਤ ਵੱਡੀ ਮਾਤਰਾ ਦੇ ਵਿੱਚ ਉਹਦੇ ਘਰੋਂ ਨਸ਼ਾ ਫੜਿਆ ਗਿਆ। ਅੱਗੇ ਦੁਕਾਨ ਤੋਂ ਫੜਿਆ ਗਿਆ ਸੀ, ਹੁਣ ਉਹਦੀ ਘਰ ਦੇ ਵਿੱਚੋਂ ਜਿੱਥੇ ਤਹਿਖਾਨਾ ਬਣਿਆ ਸੀ, ਉਹਦੇ ਵਿੱਚ ਕਾਫੀ ਜਿਹੜਾ ਨਸ਼ਾ ਫੜਿਆ ਗਿਆ। ਤੇ ਉਹਦੇ ਵਿੱਚ ਉਹਨਾਂ ਨੂੰ ਚੱਕਿਆ ਤੇ ਫਿਰ ਚੱਕ ਕੇ ਜਦੋਂ ਪੁਲਿਸ ਉਹਨਾਂ ਨੂੰ ਲਗਾਈ ਤੇ ਉਹਨਾਂ ਨੇ ਦੱਸਿਆ ਕਿ ਪਹਿਲੇ ਪਰਚੇ ਦੇ ਵਿੱਚ ਸਾਡੇ ਕੋਲੋਂ ਫਲਾਣੇ ਆਦਮੀ ਨੇ ਜੋ ਕਹਿੰਦੇ ਸੀ ਚੰਨ ਚੜ੍ਹਿਆ, ਜਿਹੜਾ ਕਿ ਦੋ ਦਿਨ ਪਹਿਲਾਂ ਹੀ ਸੀਏ ਸਟਾਫ ਨੇ ਬੰਦਾ ਚੱਕਿਆ, ਉਹਦੇ ਕੋਲ ਪੈਸੇ ਲਏ, ਵਾਪਸ ਕਰਵਾਏ। ਮੇਰੇ ਖਿਆਲ ਮੈਨੂੰ ਲੱਗਾ ਪਤਾ ਕੋਈ ਸੱਤ ਕੁ ਲੱਖ ਰੁਪਏ ਦੀ ਗੱਲ ਸੀ, ਜਿਹੜੇ ਸੱਤ ਲੱਖ ਰੁਪਇਆ ਤੇ ਫੜ ਕੇ ਤੇ ਉਹ ਬੰਦੇ ਨੂੰ ਸੀਏ ਸਟਾਫ ਰੱਖਿਆ ਗਿਆ। ਤੇ ਉਹਦੇ ਬਾਅਦ ਮੈਨੂੰ ਇਹ ਨਹੀਂ ਪਤਾ ਲੱਗਾ ਕਿ ਉਹਦਾ ਪੈਸਾ ਹੈ। ਮੈਨੂੰ ਇਹ ਪਤਾ ਲੱਗ ਰਿਹਾ ਹੈ ਕਿ ਜਿਹੜੇ ਜਿਹਦੇ ਕੋਲ ਮਾਲ ਫੜਿਆ ਗਿਆ, ਉੱਤੇ ਪਾਇਆ ਗਿਆ ਕਿ ਇਹ ਡਰੱਗ ਮਨੀ ਹੈ। ਇਹ ਮੈਂ ਇਹ ਕਿ ਮੰਗ ਕਰਦਾ, ਸਾਡੇ ਟਾਂਡਾ ਸ਼ਹਿਰ ਦੇ ਹਰ ਕੱਲਾ ਕੱਲਾ ਜਥੇਬੰਦੀ, ਹਰ ਵਰਗ ਦਾ ਲੋਕ ਇਹ ਮੰਗ ਕਰ ਰਿਹਾ ਹੈ ਕਿ ਜਿਹੜਾ ਇਹ ਜਿਹੜਾ ਸੱਤ ਲੱਖ ਰੁਪਏ ਦੀ ਗੱਲ ਚੱਲੀ ਸੀ, ਜਿਹੜਾ ਬੰਦਾ ਚੱਕਿਆ ਸੀ, ਜਿਹੜਾ ਕਿ ਰਾਤ ਨੂੰ ਰੋਜ਼ ਨੌ ਵਜੇ ਡੇਲੀ ਪੇਮੈਂਟ ਲੈ ਕੇ ਆਉਂਦਾ ਸੀ, ਨਸ਼ਿਆਂ ਦਾ ਮਹੀਨਾ ਲੈਂਦਾ ਸੀ, ਤੇ ਇਹਦੇ ਵਿੱਚ ਸੱਤ ਲੱਖ ਦਾ ਸੌਦਾ ਹੋ ਕੇ ਤੈਅ ਹੋ ਕੇ ਤੇ ਜਿਹੜਾ ਇੱਕ ਸੌ ਅਠਾਸੀ ਦਾ ਪਰਚਾ ਹੋਇਆ ਸੀ। ਤੇ ਮੈਂ ਪ੍ਰਸ਼ਾਸਨ ਦਾ ਧੰਨਵਾਦ ਵੀ ਕਰਦਾ, ਸੀਏ ਸਟਾਫ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਦੁਬਾਰਾ ਇਸ ਕੇਸ ਨੂੰ ਖੋਲ੍ਹਿਆ ਤੇ ਉਹਦੇ ਘਰੋਂ ਡਰੱਗ ਮਨੀ ਫੜੀ, ਡਰੱਗ ਫੜੀ, ਕਾਫੀ ਮਾਤਰਾ 'ਚ ਡਰੱਗ ਫੜੀ, ਤੇ ਫਿਰ ਉਹਨਾਂ ਨੇ ਪਰਚਾ ਜਿਹੜਾ ਉਹਨਾਂ ਨੇ ਦਿੱਤਾ ਜਿਹੜੇ ਲੋਕ ਇਹ ਵੀ ਕੰਮ ਕਰਦੇ ਸੀ। ਪਰ ਮੈਂ ਇਹ ਪੁੱਛਣਾ ਚਾਹੁੰਦਾ ਪ੍ਰਸ਼ਾਸਨ ਨੂੰ, ਜਿੱਥੇ ਤੁਸੀਂ ਏਡਾ ਵੱਡਾ ਕੰਮ ਕੀਤਾ, ਮੈਨੂੰ ਜਦੋਂ ਪਤਾ ਲੱਗਾ ਤੇ ਮੈਨੂੰ ਐਸਐਸਪੀ ਸਾਹਿਬ ਨਾਲ ਵੀ ਗੱਲ ਕੀਤੀ, ਮੈਂ ਐਸਟੀਐਫ ਨਾਲ ਵੀ ਗੱਲ ਕੀਤੀ ਕੱਲ੍ਹ, ਤੇ ਮੈਂ ਡਾਕੂਮੈਂਟ ਵੀ ਭੇਜੇ ਕਿ ਇਸ ਬੰਦੇ ਦੀਆਂ ਵੀਡੀਓ ਵੀ ਭੇਜੀਆਂ, ਵੀਡੀਓ ਚੈੱਕ ਕਰੋ ਕੀ ਕੀ ਉਹ ਕੀ ਬੋਲ ਰਿਹਾ, ਕਿੱਦਾਂ ਪੈਸਾ ਲੋਕਾਂ ਨੂੰ ਡਰਾ ਕੇ ਲੈ ਰਿਹਾ ਤੇ ਕਿੱਦਾਂ ਨਸ਼ਿਆਂ ਦੇ ਵਿੱਚ ਮਹੀਨਾ ਲੈ ਰਿਹਾ। ਸਾਡੇ ਕੋਲ ਬਹੁਤ ਸਬੂਤ ਨੇ। ਜੇ ਪ੍ਰਸ਼ਾਸਨ ਨੇ ਕੋਈ ਇਹਦੇ 'ਚ ਲਿਹਾਜ਼ ਕੀਤਾ ਸਰਕਾਰ ਦੇ ਦਬਾਅ ਥੱਲੇ, ਇਹ ਨਸ਼ਿਆਂ ਦਾ ਕੰਮ ਹੈ, ਲੋਕਾਂ ਦੇ ਬੱਚਿਆਂ ਦੀ ਜਵਾਨੀ ਦੀ ਗੱਲ ਹੈ, ਤੇ ਅਸੀਂ ਸਾਰੇ ਸਮਾਜ ਸੇਵਕੀ ਲੈ ਕੇ, ਸਾਰੀਆਂ ਜਥੇਬੰਦੀਆਂ ਲੈ ਕੇ ਇੱਥੇ ਏਡਾ ਦਾ ਮੋਰਚਾ ਲਾਵਾਂਗੇ ਟਾਂਡੇ ਦੇ ਵਿੱਚ। ਅਸੀਂ ਬੰਦੇ ਨੂੰ ਨੰਗਾ ਕਰਾਂਗੇ, ਨੰਗਾ ਕਰਕੇ ਛੱਡਾਂਗੇ ਕਿ ਕਿਸ ਬੰਦੇ ਨੇ ਜਿਹੜਾ ਪੈਸਾ ਇਹ ਮਹੀਨਾ ਲੈ ਰਿਹਾ ਤੇ ਕਿਹੜਾ ਬੰਦਾ ਸੱਤ ਸੱਤ ਲੱਖ ਰੁਪਈਆ ਇੱਕ ਇੱਕ ਦੁਕਾਨ ਤੋਂ ਇਕੱਠੀ ਕਰ ਰਿਹਾ। ਇਹ ਤਾਂ ਕਮਾਲ ਹੋ ਗਈ। ਇਹ ਤੇ ਆ ਕਹਿੰਦੇ ਰੰਗਲਾ ਪੰਜਾਬ ਬਣਾਉਣਾ, ਇਹ ਤੇ ਕੰਗਲਾ ਪੰਜਾਬ ਬਣਾਤਾ, ਨਸ਼ਿਆਂ ਤੇ ਲਾਤੇ ਲੋਕਾਂ ਨੇ। ਇੱਥੇ ਪ੍ਰਸ਼ਾਸਨ ਕੀ ਕਰੇਗਾ ਜਿਹੜਾ ਜਿਹੜਾ ਲੀਡਰ ਹੀ ਪੈਸੇ ਲੈਣ ਲੱਗ ਪਿਆ? ਇਸ ਕਰਕੇ ਮੇਰੀ ਬੇਨਤੀ ਹੈ ਪ੍ਰਸ਼ਾਸਨ ਦੇ ਅੱਗੇ, ਇਸ ਚੀਜ਼ ਨੂੰ ਨੰਗਿਆ ਕੀਤਾ ਜਾਵੇ। ਇਹ ਗੱਲ ਇੱਦਾਂ ਪਰਦਾ ਨਹੀਂ ਰਹਿਣਾ। ਜਿੱਥੇ ਬੰਦੇ ਨੂੰ ਦੋ ਦਿਨ ਤੁਸੀਂ ਸੀ ਏ ਸਟਾਫ ਰੱਖਿਆ ਤੇ ਤੁਸੀਂ ਉਹਨੂੰ ਬਿਨਾਂ ਪਰਚੇ ਤੋਂ ਛੱਡਤਾ, ਜਿਹੜਾ ਸੱਤ ਲੱਖ ਰੁਪਈਆ ਲੈ ਗਿਆ ਉਹਨੂੰ ਤੁਸੀਂ ਛੱਡਤਾ, ਇਹ ਕਿੱਦਾਂ ਗੱਲ ਬਣੇਗੀ? ਇਹ ਨਸ਼ਿਆਂ 'ਤੇ ਕਿੱਦਾਂ ਰੋਕ ਲੱਗੇਗੀ? ਕਿੱਦਾਂ ਤੁਸੀਂ ਨਸ਼ਿਆਂ 'ਤੇ ਕਾਬੂ ਕਰ ਲਓਗੇ? ਇਹ ਮੇਰੀ ਬੇਨਤੀ ਪ੍ਰਸ਼ਾਸਨ ਦੇ ਅੱਗੇ, ਜਿੱਥੇ ਤੁਸੀਂ ਏਡਾ ਵੱਡਾ ਕੰਮ ਕੀਤਾ, ਇਸ ਬੰਦੇ ਨੂੰ ਵੀ ਨੰਗਾ ਕਰੋ। ਇਹ ਮੇਰੀ ਬੇਨਤੀ ਪ੍ਰਵਾਨ ਕਰੋ।
ਕੱਲ੍ਹ ਗਿਲਜੀਆਂ ਸਾਹਿਬ ਨੇ ਆਪਣੇ ਫੋਨ ਤੋਂ ਐਸਐਸਪੀ ਸਾਹਿਬ ਨੂੰ ਇੱਕ ਆਡੀਓ ਭੇਜੀ ਸੀ ਇਸੇ ਬੰਦੇ ਦੀ ਤੇ ਹੋਰ ਐਵੀਡੈਂਸ ਭੇਜੇ ਸੀ ਕਿ ਤੁਸੀਂ ਇਹ ਵੀ ਚੈੱਕ ਕਰ ਲਓ, ਕੱਲੀ ਇਹਦੇ ਕੋਲ ਨਹੀਂ ਲਏ ਪੈਸੇ, ਹੋਰ ਬੰਦਿਆਂ ਕੋਲ ਵੀ ਲੈ ਰਹੇ ਨੇ। ਤੇ ਉਸ ਵਿੱਚ ਅਸੀਂ ਕਿਹਾ ਸੀ ਕਿ ਇਹਦੀ ਫੋਰੈਂਸਿਕ ਜਾਂਚ ਵੀ ਕਰਾ ਲਓ ਕਿ ਇਹਦੀ ਆਵਾਜ਼ ਆਵਾਜ਼ ਹੈਗੀ ਕਿ ਨਹੀਂ ਹੈਗੀ ਇਹਦੀ, ਇਸ ਬੰਦੇ ਦੀ। ਜੇ ਤੇ ਫਿਰ ਵੀ ਛੱਡ ਦਿੱਤਾ ਜਾਂਦਾ ਪ੍ਰਸ਼ਾਸਨ ਵੱਲੋਂ, ਇਹ ਸਾਡੇ ਕੋਲ ਆਲਰੇਡੀ ਐਫੀਡੇਵਿਟ ਆ ਗਏ ਨੇ ਬੰਦਿਆਂ ਦੇ, ਜਿਨ੍ਹਾਂ ਜਿਨ੍ਹਾਂ ਕੋਲ ਦੋ ਐਫੀਡੇਵਿਟ ਆ ਚੁੱਕੇ ਨੇ ਅਲੱਗ-ਅਲੱਗ, ਜਿਨ੍ਹਾਂ ਜਿਨ੍ਹਾਂ ਕੋਲ ਇਹਨਾਂ ਨੇ ਪੈਸੇ ਲਏ ਨੇ। ਰਿਕਾਰਡਿੰਗ ਅਸੀਂ ਐਸਐਸਪੀ ਸਾਹਿਬ ਨੂੰ ਭੇਜ ਚੁੱਕੀ, ਇੱਕ ਭੇਜੀ ਹੈ, ਅਜੇ ਦੋ ਹੋਰ ਨੇ। ਜੇ ਇਹ ਨਹੀਂ ਪ੍ਰਸ਼ਾਸਨ ਕੋਈ ਉੱਤੇ ਕਾਰਵਾਈ ਕਰਦਾ ਤੇ ਫਿਰ ਅਸੀਂ ਪਬਲਿਕਲੀ, ਸਾਨੂੰ ਪ੍ਰੈਸ ਕਾਨਫਰੰਸ ਕਰਨ ਤੋਂ ਰੋਕ ਤੇ ਨਹੀਂ ਸਕਦੇ। ਜਿਹਦੇ ਨਾਲ ਮੁਲਾ ਜਿਸ ਬੰਦੇ ਨਾਲ ਇਹਨਾਂ ਨੇ ਐਕਸਟੋਰਸ਼ਨ ਕੀਤੀ ਹੈ, ਉਹ ਬੰਦਾ ਵੀ ਬੈਠੂਗਾ, ਉਹਦਾ ਰਜਿਸਟਰਡ ਐਫੀਡੇਵਿਟ ਆ ਗਿਆ, ਉਹਦੀ ਰਿਕਾਰਡਿੰਗ ਵੀ ਦੇਵਾਂਗੇ ਤੇ ਲੋਕਾਂ ਸਾਹਮਣੇ ਉਹਨੂੰ ਨੰਗਾ ਕਰਾਂਗੇ। ਇਹ ਪ੍ਰਸ਼ਾਸਨ ਨੇ ਦੇਖਣਾ। ਅਸੀਂ ਨਾਮ ਇਸ ਕਰਕੇ ਨਹੀਂ ਲੈ ਰਹੇ ਕਿਉਂਕਿ ਐਸਐਸਪੀ ਸਾਹਿਬ ਨੇ ਕਿਹਾ ਕਿ ਜਾਂਚ ਜਾਰੀ ਹੈ।
ਅਸੀਂ ਜਾਂਚ ਨੂੰ ਪ੍ਰਭਾਵਿਤ ਨਹੀਂ ਕਰਨਾ, ਉਹਨਾਂ ਨੂੰ ਮੌਕਾ ਦੇ ਰਹੇ ਹਾਂ ਪ੍ਰਸ਼ਾਸਨ ਨੂੰ ਕਿ ਤੁਸੀਂ ਆਪਣੀ ਜਾਂਚ ਕਰ ਲਓ। ਅਸੀਂ ਆਡੀਓ ਵੀ ਦੇਤੀ, ਉਹਦੀ ਫੋਰੈਂਸਿਕ ਵੀ ਕਰਾ ਲਓ ਕਿ ਵਾਕਈ ਉਹ ਸਹੀ ਹੈ ਕਿ ਨਹੀਂ, ਉਸ ਬੰਦੇ ਦੀ ਆਵਾਜ਼ ਨਹੀਂ ਜਿਹਨੂੰ ਦੋ ਦਿਨ ਤੁਸੀਂ ਸੀਆਈਏ ਸਟਾਫ ਬਿਠਾ ਕੇ ਰੱਖਿਆ। ਜੇ ਫਿਰ ਵੀ ਪ੍ਰਸ਼ਾਸਨ ਉਹਨੂੰ ਛੱਡਦਾ ਹੈ, ਸਰਕਾਰ ਦੇ ਪ੍ਰੈਸ਼ਰ ਚ ਆ ਕੇ, ਫਿਰ ਅਸੀਂ ਪ੍ਰੈਸ ਕਾਨਫਰੰਸ ਕਰਕੇ ਉਹਨੂੰ ਲੋਕਾਂ 'ਚ ਨੰਗਾ ਕਰਾਂਗੇ। ਕਿੱਦਾਂ ਇਹ ਰਜਿੰਦਰਾ ਮੈਡੀਕਲ ਸਟੋਰ, ਜਿੱਥੋਂ ਐਡੇ ਵੱਡੇ ਨਸ਼ੇ ਦੇ ਕੈਪਸੂਲ ਫੜੇ ਗਏ ਨੇ, ਉਹਦੀ ਸੀਸੀਟੀਵੀ ਤੁਸੀਂ ਜਨਤਕ ਕਰਾ ਲਓ ਪ੍ਰੈਸ ਕਾਨਫਰੰਸ ਵਾਲ, ਪ੍ਰੈਸ ਮੀਡੀਆ ਕੀ ਹੈ। ਉੱਥੇ ਜਿਸ ਦਿਨ ਰੇਡ ਹੋਈ ਹੈ, ਇਹ ਜਿਹੜਾ ਜਿਹਨੂੰ ਥਾਣੇ ਦਾ ਇੰਚਾਰਜ ਦਿੱਤਾ ਸੀ, ਉੱਥੇ ਅਵੇਲੇਬਲ ਸੀ ਕਿ ਨਹੀਂ? ਉੱਥੇ ਮੌਕੇ ਤੇ ਖੜਾ ਸੀ ਕਿ ਨਹੀਂ? ਰੋਜ਼ ਰਾਤ ਨੂੰ ਨੌਂ ਵਜੇ ਕੀ ਕਰਨ ਜਾਂਦਾ ਸੀ ਉਹਦੀ ਦੁਕਾਨ ਤੇ ਨਸ਼ੇ ਵਾਲਿਆਂ ਦੇ? ਇਹ ਇਹ ਜਵਾਬ ਤਾਂ ਪ੍ਰਸ਼ਾਸਨ ਨੂੰ ਦੇਣਾ ਪਊਗਾ। ਜਿਹੜੇ ਕਹਿੰਦੇ ਜਾਂਚ ਜਾਰੀ ਨਹੀਂ ਹੈ, ਤੇ ਫਿਰ ਅਸੀਂ ਲੋਕਾਂ ਸਾਹਮਣੇ ਨੰਗਾ ਕਰਾਂਗੇ ਉਹਨੂੰ ਕਿ ਕੀ ਧੰਦਾ ਚਲਾਇਆ ਇਹਨਾਂ ਨੇ ਇੱਥੇ। ਨਾਮੇ ਛੋਟੇ ਛੋਟੇ ਬੱਚਿਆਂ ਨੂੰ ਨਸ਼ਿਆਂ ਤੇ ਲਾ ਕੇ ਤੇ ਆਪਣੇ ਘਰ ਭਰੇ ਜਾ ਰਹੇ ਨੇ। ਅਸੀਂ ਲੋਕਾਂ ਨੂੰ, ਲੋਕਾਂ 'ਚ ਸਾਰੇ ਸਮਾਜ ਸੇਵੀਆਂ ਨੂੰ ਵੀ ਬੇਨਤੀ ਕਰਨੇ, ਸਾਹਮਣੇ ਆਓ। ਜੇ ਪ੍ਰਸ਼ਾਸਨ ਨੰਗਾ ਨਹੀਂ ਕਰਦਾ, ਆਪਾਂ ਨੰਗੇ ਕਰਨੇ ਲੋਕਾਂ 'ਚ ਇਹਨਾਂ ਨੂੰ। ਇਹ ਲੋਕ ਰਾਜ ਹੈ, ਲੋਕ ਫੈਸਲਾ ਕਰ ਲੈਣਗੇ ਅੱਗੇ।